ਮਾਘੀ ਦੇ ਮੇਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਸਿਆਸੀ ਮੰਚ ਲਗਾਇਆ ਜਾਏਗਾ, ਉੱਥੇ ਕਿਹਾ ਜਾ ਰਿਹਾ ਕਿ ਸੁਖਦੇਵ ਸਿੰਘ ਢੀਂਡਸਾ ਵਾਪਸੀ ਕਰ ਸਕਦੇ ਨੇ।
ਜੇ ਤਾਂ ਢੀਂਡਸਾ ਸਾਹਿਬ ਚਲੇ ਗਏ ਚੌਦਾਂ ਤਰੀਕ ਨੂੰ, ਤਾਂ ਇਹ ਸਮਝ ਲਓ ਬਾਹਰ ਜੋ ਮਰਜ਼ੀ ਕਰਦੇ ਫਿਰਦੇ ਆ, ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਨੇ ਇਸ਼ਾਰਾ ਕੀਤਾ, ਉਹਨਾਂ ਦੇ ਇਸ਼ਾਰੇ ਤੇ ਚੱਲੇ ਨੇ।
ਜੀ, ਐਸਜੀਪੀਸੀ ਦੀ ਮੀਟਿੰਗ ਦੇ ਵਿੱਚ ਕਈ ਫੈਸਲੇ ਲਏ ਗਏ ਨੇ। ਕਹਿੰਦੇ ਲਾਊਡ ਸਪੀਕਰ ਬਦਲੇ ਜਾਣਗੇ, ਸਪੀਕਰ ਬਦਲੇ ਜਾਣਗੇ, ਕਾਫੀ ਪੁਰਾਣੇ ਹੋ ਗਏ ਨੇ। ਤੇ ਦੂਜੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹੋ ਗਿਆ ਤੇ ਬੇਅਦਬੀ ਨੂੰ ਲੈ ਕੇ ਕਈ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਗਈ ਹੈ।
ਭਾਈ ਬਲਵੰਤ ਸਿੰਘ ਰਾਜੋਆਣਾ ਮਾਮਲੇ 'ਚ ਅਪੀਲ ਤੇ ਵਿਚਾਰਨ ਲਈ ਸ਼੍ਰੋਮਣੀ ਕਮੇਟੀ ਨੇ ਸਤਾਈ ਜਨਵਰੀ ਤੱਕ ਜਥੇਦਾਰ ਸਾਹਿਬ ਤੋਂ ਸਮਾਂ ਲਿਆ। ਪਹਿਲਾਂ ਇਕੱਤੀ ਦਸੰਬਰ ਤੱਕ ਸੀ ਤੇ ਹੁਣ ਇਹ ਸਤਾਈ ਜਨਵਰੀ ਤੱਕ ਮੰਗ ਲਿਆ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰੇਕ ਪਾਰਟੀ ਜ਼ੋਰ ਲਾ ਰਹੀ ਹੈ ਵੀ ਅਸੀਂ ਆਪਣੀ ਮਜ਼ਬੂਤੀ ਕਰ ਸਕੀਏ ਨਿਚਲੇ ਪੱਧਰ ਦੇ ਉੱਤੇ, ਜਿਹਦੇ ਚੱਲਦੇ ਕਾਂਗਰਸ ਵੱਲੋਂ Raja Warring ਵੱਲੋਂ ਜਲੰਧਰ ਦੇ ਦੋ ਬਲਾਕ ਪ੍ਰਧਾਨ ਨਿਯੁਕਤ ਕੀਤੇ ਗਏ ਨੇ ਜੀ। Navjot Singh Sidhu ਵੱਲੋਂ ਨੌ ਤਰੀਕ ਨੂੰ ਹੁਸ਼ਿਆਰਪੁਰ ਦੇ ਵਿੱਚ ਇੱਕ ਰੈਲੀ ਰੱਖੀ ਗਈ ਹੈ।
ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਦੇਵਿੰਦਰ ਸਿੰਘ ਯਾਦਵ, ਉਹਨਾਂ ਨੇ ਕਹਿ ਦਿੱਤਾ ਕਿ ਭਾਈ ਸਾਹਿਬ ਜੀ, ਸਾਰੇ ਜਣੇ ਅਨੁਸ਼ਾਸਨ ਦੇ ਵਿੱਚ ਰਹੋ।
ਆਮ ਆਦਮੀ ਪਾਰਟੀ ਦੇ ਮੰਤਰੀ ਨੇ ਮੰਤਰੀ ਨੇ ਜੀ ਅਮਨ ਅਰੋੜਾ ਦੇ ਉੱਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸਪੀਕਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਵੀ ਇਹਨਾਂ ਦੀ ਮੈਂਬਰਸ਼ਿਪ ਉਹ ਰੱਦ ਹੋਣੀ ਚਾਹੀਦੀ ਹੈ ਜੀ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਐਸ ਸੀ ਅਰੋੜਾ ਨੇ ਪੰਜਾਬ ਸਰਕਾਰ ਨੂੰ ਨੋਟਿਸ ਭੇਜਿਆ ਹੈ। ਉਹਨਾਂ ਨੇ ਦੋ ਹਜ਼ਾਰ ਤੇਰਾਂ ਵਿੱਚ ਲਿੱਲੀ ਥਾਮਸ ਮਾਮਲੇ ਵਿੱਚ ਸੁਪਰੀਮ ਕੋਰਟ ਵੱਲੋਂ ਦਿੱਤੇ ਫੈਸਲੇ ਦਾ ਜ਼ਿਕਰ ਕੀਤਾ ਕਿ ਅਮਨ ਅਰੋੜਾ ਖਿਲਾਫ ਕਾਰਵਾਈ ਕਰਨ ਲਈ ਕਿਹਾ।
ਬੀਜੇਪੀ ਪ੍ਰਧਾਨ ਨੇ ਜੀ ਸੁਨੀਲ ਕੁਮਾਰ ਜਾਖੜ ਵੱਲੋਂ ਕਿਹਾ ਗਿਆ ਕਿ ਅਸੀਂ ਲੋਕ ਸਭਾ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਜਿੱਤ ਪ੍ਰਾਪਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ Dhillon ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ।
ਜੀ ਢਿੱਲੋਂ ਸਾਹਿਬ, ਨਾਲ ਹੀ ਗੱਲ ਕਰਦੇ ਹਾਂ ਐਸਜੀਪੀਸੀ ਦੀ। ਐਸਜੀਪੀਸੀ ਦੀ ਮੀਟਿੰਗ ਦੇ ਵਿੱਚ ਕਈ ਫੈਸਲੇ ਲਏ ਗਏ ਨੇ। ਕਹਿੰਦੇ ਲਾਊਡ ਸਪੀਕਰ ਬਦਲੇ ਜਾਣਗੇ, ਸਪੀਕਰ ਬਦਲੇ ਜਾਣਗੇ, ਕਾਫੀ ਪੁਰਾਣੇ ਹੋ ਗਏ ਨੇ। ਤੇ ਦੂਜੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹੋ ਗਿਆ ਤੇ ਬੇਅਦਬੀ ਨੂੰ ਲੈ ਕੇ ਕਈ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਗਈ ਹੈ ਜੀ।
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੀ ਮੀਟਿੰਗ ਇਹਨਾਂ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਦੀ ਅਗਵਾਈ ਦੇ ਵਿੱਚ ਹੋਈ ਹੈ।
ਕਾਰਜਕਾਰਨੀ ਦੀ ਮੀਟਿੰਗ ਸੀ ਇਹ। ਉਹਦੇ ਵਿੱਚ ਕਈ ਮਤੇ ਪਾਏ ਗਏ। ਇੱਕ ਤਾਂ ਅਕਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਜਥੇਦਾਰ ਬਲਵੰਤ ਸਿੰਘ ਨੰਦਗੜ੍ਹ, ਉਹ ਇਸ ਦੁਨੀਆ 'ਚ ਨਹੀਂ ਰਹੇ, ਅਕਾਲ ਚਲਾਣਾ ਕਰ ਗਏ ਨੇ। ਉਹਨਾਂ ਦੇ ਨਿਮਿਤ ਸ਼ੋਕ ਮਤਾ ਪਾ ਕੇ ਮੂਲ ਮੰਤਰ ਦਾ ਜਾਪ ਕੀਤਾ ਗਿਆ। ਉਸ ਤੋਂ ਬਾਅਦ ਧਾਮੀ ਸਾਹਿਬ ਨੇ ਕਿਹਾ ਕਿ ਦਰਬਾਰ ਸਾਹਿਬ ਦਾ ਜਿਹੜਾ ਸਾਊਂਡ ਸਿਸਟਮ ਹੈ ਇਹ ਕਾਫੀ ਪੁਰਾਣਾ ਹੋ ਚੁੱਕਿਆ, ਉਮਰ ਬਹਾ ਚੁੱਕਿਆ, ਇਹਦੀ ਥਾਂ ਤੇ ਨਵਾਂ ਆਧੁਨਿਕ ਪ੍ਰਣਾਲੀ ਵਾਲਾ ਸਾਊਂਡ ਸਿਸਟਮ ਲਾਇਆ ਜਾਵੇ, ਲਾ ਦਿਓ। ਕੌਣ ਇਹਦੇ ਤੇ ਕਿੰਤੂ ਪਰੰਤੂ ਕਰਦਾ ਹੈ? ਜੇ ਉਹਦੇ ਵਿੱਚ ਨੁਕਸ ਹੈ, ਪਰ ਇਹ ਠੇਕਾ ਕਿਹੜੇ ਨੂੰ ਦਿੱਤਾ ਹੈਗਾ ਇਹ ਬਾਅਦ ਚ ਪਤਾ ਲੱਗ ਜਾਏਗਾ। ਜੇ ਉਹ ਕਹਿੰਦੇ ਨੇ ਕਿ ਇਹ ਠੀਕ ਨਹੀਂ ਹੈਗਾ, ਇਹਦੇ ਚ ਉਹ ਹੈ, ਕਿਉਂਕਿ ਸਮਾਂ ਬਦਲਣ ਦੇ ਨਾਲ ਜਿਹੜਾ ਤਕਨੀਕਾਂ ਨੇ ਉਹ ਨਵੀਆਂ ਆ ਜਾਂਦੀਆਂ ਨੇ, ਤੇ ਜੇ ਇਹ ਵੀ ਇਹਦੇ ਨਾਲ ਨਵੇਂ ਸਿਸਟਮ ਦੇ ਨਾਲ ਕਹਿੰਦੇ ਆ ਕਿ ਜਿਹੜੀ ਆਵਾਜ਼ ਦੀ ਕੁਆਲਿਟੀ ਹੈ, ਗੁਣਵੱਤਾ, ਉਹਦੇ ਵਿੱਚ ਸੁਧਾਰ ਆਵੇਗਾ, ਚੰਗੀ ਗੱਲ ਹੈ। ਉਹਨਾਂ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਪਹਿਲਾਂ ਸੁਲਤਾਨਪੁਰ ਲੋਧੀ ਵਿਖੇ ਹੋਈ ਬੇਅਦਬੀ ਮਾਮਲੇ 'ਚ ਤਿੰਨ ਦਿਨਾਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਨੂੰ ਰਿਪੋਰਟ ਆ ਜਾਵੇਗੀ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਮਾਮਲੇ 'ਚ ਅਪੀਲ ਤੇ ਵਿਚਾਰਨ ਲਈ ਸ਼੍ਰੋਮਣੀ ਕਮੇਟੀ ਨੇ ਸਤਾਈ ਜਨਵਰੀ ਤੱਕ ਜਥੇਦਾਰ ਸਾਹਿਬ ਤੋਂ ਸਮਾਂ ਲਿਆ। ਪਹਿਲਾਂ ਇਕੱਤੀ ਦਸੰਬਰ ਤੱਕ ਸੀ ਤੇ ਹੁਣ ਇਹ ਸਤਾਈ ਜਨਵਰੀ ਤੱਕ ਮੰਗ ਲਿਆ। ਧਾਮੀ ਸਾਹਿਬ ਨੇ ਕਿਹਾ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਸ਼੍ਰੋਮਣੀ ਕਮੇਟੀ ਦੇ YouTube ਤੇ Facebook page ਤੋਂ ਇਹਨੂੰ ਲਾਈਵ ਕੀਤਾ ਜਾਏਗਾ, ਜਿਹੜਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਕਮੇਟੀ ਬਣਾਈ ਗਈ ਸੀ, ਜੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੋਂ ਦੋ ਦਿਨ ਪਹਿਲਾਂ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਹੋਈ ਬੇਅਦਬੀ ਮਾਮਲੇ ਤੇ ਕੰਮ ਕਰ ਰਹੀ ਸੀ। ਰਿਪੋਰਟ ਤਿਆਰ ਕਰ ਲਈ ਹੈ ਤੇ ਆਪਾਂ ਪਹਿਲਾਂ ਵੀ ਕਿਹਾ ਕਿ ਤਿੰਨ ਦਿਨਾਂ ਬਾਅਦ ਇਹ ਜਥੇਦਾਰ ਸਾਹਿਬ ਨੂੰ ਸੌਂਪੀ ਜਾਵੇਗੀ। ਨਾਲ ਹੀ ਉਹਨਾਂ ਨੇ ਇੱਕ ਡਰੈਸ ਕੋਡ ਲਾਗੂ ਕੀਤਾ ਕਿ ਜਿਹੜੇ ਗ੍ਰੰਥੀ ਸਿੰਘ ਦਰਬਾਰ ਸਾਹਿਬ ਦੇ ਅੰਦਰ ਸੇਵਾ ਨਿਭਾ ਰਹੇ ਨੇ, ਮਰਿਆਦਾ ਮੁਤਾਬਕ ਉਹਨਾਂ ਨੂੰ ਚੋਲੀ ਵਾਲਾ ਪਜਾਮਾ ਪਾਉਣ ਦੀ ਹਦਾਇਤ ਕੀਤੀ ਗਈ ਹੈ।
ਜੋ ਕਿ ਜ਼ਮੀਨੀ ਕੋਰਟ ਵਿੱਚ। ਉਹਨਾਂ ਅੱਗੇ ਕਿਹਾ ਕਿ ਸਤਾਰਾਂ ਜਨਵਰੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਜਿੱਥੇ ਪਟਨਾ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ, ਉੱਥੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਵੀ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਇਹਨਾਂ ਨੇ ਪ੍ਰੋਗਰਾਮ ਦਾ ਐਲਾਨ ਕੀਤਾ ਕਿ ਦਸ ਜਨਵਰੀ ਤੋਂ ਸੋਲਾਂ ਜਨਵਰੀ ਤੱਕ ਇੱਕ ਨਗਰ ਕੀਰਤਨ ਤਖਤ ਸ੍ਰੀ ਦਮਦਮਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸ਼ੁਰੂ ਹੋਵੇਗਾ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਸਮਾਪਤ ਹੋਵੇਗਾ। ਭਾਵ ਇਹ ਨਗਰ ਕੀਰਤਨ ਇੱਕ ਕਿਸਮ ਦੇ ਨਾਲ ਗੁਰੂ ਗੋਬਿੰਦ ਸਿੰਘ ਮਾਰਗ, ਜਿਹੜਾ ਕਿ ਅਨੰਦਪੁਰ ਸਾਹਿਬ, ਰੋਪੜ, ਇਸੇ ਤਰ੍ਹਾਂ ਚਮਕੌਰ ਸਾਹਿਬ, ਮਾਛੀਵਾੜਾ, ਫਿਰ ਇਹ ਦੀਨਾ ਕਾਂਗੜਵਾਲ ਦੀ ਹੁੰਦਾ ਹੋਇਆ ਚੌਦਾਂ ਜਨਵਰੀ ਤੱਕ ਮੁਕਤਸਰ ਸਾਹਿਬ, ਉੱਥੋਂ ਫਿਰ ਚੌਦਾਂ ਨੂੰ ਰਵਾਨਾ ਹੋ ਕੇ ਮੇਰੇ ਖਿਆਲ ਚੌਦਾਂ ਦੀ ਰਾਤ ਇਹ ਬਠਿੰਡੇ ਗੁਰਦੁਆਰਾ ਹਾਜੀ ਰਤਨ ਜਾਂ ਕਿਲ੍ਹਾ ਮੁਬਾਰਕ, ਦੋਹਾਂ ਥਾਵਾਂ ਤੇ ਰਹਿ ਸਕਦੇ, ਕਿਉਂਕਿ ਗੁਰੂ ਸਾਹਿਬ ਦੋਹਾਂ ਥਾਵਾਂ ਤੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ। ਉਸ ਤੋਂ ਬਾਅਦ ਫਿਰ ਇਹ ਪੈਂਤੀ ਕਿਲੋਮੀਟਰ ਦੂਰ ਤਖਤ ਸ੍ਰੀ ਦਮਦਮਾ ਸਾਹਿਬ ਵਿੱਚ ਜਾ ਕੇ ਸਮਾਪਤ ਹੋਵੇਗਾ। ਰਸਤੇ ਦੇ ਵਿੱਚ ਜਿਹੜੇ ਰਸਤਿਓਂ ਗਏ ਨੇ, ਗਿਆਨੀ ਜੈਲ ਸਿੰਘ ਜਦੋਂ ਮੁੱਖ ਮੰਤਰੀ ਹੁੰਦੇ ਸੀ ਤਾਂ ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਲੈ ਕੇ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਇੱਕ ਸੜਕ ਬਣਵਾਈ ਸੀ, ਜਿਹਦਾ ਨਾਮ ਗੁਰੂ ਗੋਬਿੰਦ ਸਿੰਘ ਮਾਰਗ ਹੈ ਤੇ ਅੱਜ ਤੱਕ ਉਹਨੂੰ ਯਾਦ ਕੀਤਾ ਜਾਂਦਾ ਹੈ।
ਜੀ। ਸੁਣਾਈ ਸਾਹਿਬ, ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰੇਕ ਪਾਰਟੀ ਜ਼ੋਰ ਲਾ ਰਹੀ ਹੈ ਵੀ ਅਸੀਂ ਆਪਣੀ ਮਜ਼ਬੂਤੀ ਕਰ ਸਕੀਏ ਨਿਚਲੇ ਪੱਧਰ ਦੇ ਉੱਤੇ, ਜਿਹਦੇ ਚੱਲਦੇ ਕਾਂਗਰਸ ਵੱਲੋਂ Raja Warring ਵੱਲੋਂ ਜਲੰਧਰ ਦੇ ਦੋ ਬਲਾਕ ਪ੍ਰਧਾਨ ਨਿਯੁਕਤ ਕੀਤੇ ਗਏ ਨੇ ਜੀ।
ਹਾਂ, ਇਹ ਦੋ ਨਿਯੁਕਤ ਕੀਤੇ ਗਏ ਨੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ। ਇੱਕ ਤਾਂ ਜਗਦੀਪ ਸਿੰਘ ਮਿੱਠਾਪੁਰ ਨੂੰ ਬਲਾਕ ਕਾਂਗਰਸ ਕਮੇਟੀ ਇੱਕ ਜਲੰਧਰ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ, ਜਦੋਂ ਕਿ ਜਗਤਾਰ ਸਿੰਘ ਜੰਡਿਆਲਾ ਨੂੰ ਜਲੰਧਰ ਛਾਉਣੀ ਭਾਵ ਬਲਾਕ ਦੋ ਕਾਂਗਰਸ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਦੋਨਾਂ ਨੂੰ ਨਿਯੁਕਤੀ ਪੱਤਰ ਪ੍ਰਧਾਨ ਅਮਰਿੰਦਰ ਸਿੰਘ Raja Warring ਨੇ ਸੌਂਪ ਦਿੱਤੇ ਨੇ। ਸੋ ਕਿਹਾ ਇਹ ਜਾ ਰਿਹਾ ਕਿ ਪਾਰਟੀ ਦੀ ਮਜ਼ਬੂਤੀ ਲਈ ਜਿਹੜੇ ਬੰਦੇ ਪਾਰਟੀ ਲਈ ਕੰਮ ਕਰਦੇ ਆ, ਉਹਨਾਂ ਨੂੰ ਫਿਰ ਅਹੁਦੇਦਾਰੀਆਂ ਵੀ ਦੇਣੀਆਂ ਬਣਦੀਆਂ ਨੇ।
ਜੀ। ਸੋ ਸਰ, ਨਾਲ ਹੀ Navjot Singh Sidhu ਵੱਲੋਂ ਨੌ ਤਰੀਕ ਨੂੰ ਹੁਸ਼ਿਆਰਪੁਰ ਦੇ ਵਿੱਚ ਇੱਕ ਰੈਲੀ ਰੱਖੀ ਗਈ ਹੈ ਜੀ।
ਦੇਖੋ, ਇਸ ਤੋਂ ਪਹਿਲਾਂ Navjot Singh Sidhu ਦੀ ਸੱਤ ਜਨਵਰੀ ਨੂੰ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਟ ਸ਼ਮੀਰ ਰੈਲੀ ਬਾਰੇ ਗੱਲ ਕੀਤੀ ਗਈ ਸੀ ਤੇ ਹੁਣ ਕਹਿੰਦੇ ਕਿ ਨੌ ਤਰੀਕ ਨੂੰ ਹੁਸ਼ਿਆਰਪੁਰ ਦੇ ਵਿੱਚ ਇੱਕ ਰੈਲੀ ਕੀਤੀ ਜਾਊਗੀ। ਇਸ ਤੋਂ ਪਹਿਲਾਂ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਦੇਵਿੰਦਰ ਸਿੰਘ ਯਾਦਵ, ਉਹਨਾਂ ਨੇ ਕਹਿ ਦਿੱਤਾ ਕਿ ਭਾਈ ਸਾਹਿਬ ਜੀ, ਸਾਰੇ ਜਣੇ ਅਨੁਸ਼ਾਸਨ ਦੇ ਵਿੱਚ ਰਹੋ। ਜਿਹੜੇ ਕਾਂਗਰਸ ਦੇ ਬਾਕੀ ਲੀਡਰ ਨੇ, ਉਹ ਹਾਈ ਕਮਾਨ ਨੂੰ ਕਹਿ ਰਹੇ ਨੇ ਕਿ Navjot Singh Sidhu ਤੁਹਾਡੀ ਗੱਲ ਮੰਨਦਾ ਹੀ ਨਹੀਂ, ਇਹ ਤਾਂ ਆਪੋ ਧਾਪੀ ਤੇ ਲੱਗਿਆ ਹੋਇਆ ਹੈ। ਅਜਿਹੇ ਦੇ ਵਿੱਚ ਜਿਹੜਾ ਸੱਤ ਤਰੀਕ ਦੀ ਰੈਲੀ ਤੇ ਨੌ ਦੀ ਨਾ ਅੱਠ ਨੌ ਦੀ ਜਿਹੜੀ ਇਹ ਰੈਲੀ ਕੀਤੀ ਜਾਣੀ ਹੈ, ਪਰ ਅੱਠ ਨੂੰ ਚੰਡੀਗੜ੍ਹ ਦੇ ਵਿੱਚ ਦਵਿੰਦਰ ਯਾਦਵ ਪੰਜਾਬ ਕਾਂਗਰਸ ਦੇ ਮਾਮਲਿਆਂ ਦੇ ਇੰਚਾਰਜ ਪਹੁੰਚ ਰਹੇ ਨੇ। ਉੱਥੇ ਵੀ ਉਹਨਾਂ ਨੇ ਕਹਿਤਾ ਤੇ ਸਾਰਿਆਂ ਨੂੰ ਕਿਹਾ ਤੁਸੀਂ ਅਨੁਸ਼ਾਸਨ 'ਚ ਰਹੋ। ਜੇ Navjot Singh Sidhu ਰੈਲੀ ਕਰ ਰਹੇ ਨੇ, ਪਹਿਲੀ ਗੱਲ ਤਾਂ ਇਹ ਰੈਲੀ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ Raja Warring ਦੀ ਸਹਿਮਤੀ ਨਾਲ ਹੋਣੀ ਚਾਹੀਦੀ ਹੈ, ਉਹਨਾਂ ਦੀ ਆਗਿਆ ਨਾਲ ਹੋਣੀ ਚਾਹੀਦੀ ਹੈ। ਨਾ ਇਹ ਹੈ ਨਾ ਉਹ ਹੈ। ਉਹ ਕਹਿੰਦੇ ਜਿੱਥੇ ਪੰਜਾਹ ਵਰਕਰ ਜੁੜ ਜਾਣ ਮੈਂ ਤਾਂ ਉੱਥੇ ਵੀ ਜਾਊਂਗਾ। Navjot Singh Sidhu ਭਾਵੇਂ ਪਾਰਟੀ ਮਜ਼ਬੂਤੀ ਲਈ ਕੰਮ ਕਰਦੇ ਆ, ਪਰ ਅਨੁਸ਼ਾਸਨ ਦਾ ਖਿਆਲ ਰੱਖਣਾ ਸਾਰਿਆਂ ਵਾਸਤੇ ਲਾਜ਼ਮੀ ਹੁੰਦਾ, ਜ਼ਰੂਰੀ ਹੁੰਦਾ ਹੈ। ਕਿਹਾ ਜਾ ਰਿਹਾ ਕਿ Navjot Singh Sidhu ਅਨੁਸ਼ਾਸਨ ਦੀ ਪਾਲਣਾ ਨਹੀਂ ਕਰ ਰਹੇ, ਇਹ ਦੂਜੇ ਆਗੂਆਂ ਦਾ ਦੋਸ਼ ਹੈ। ਤੇ Navjot Singh Sidhu ਕਹਿੰਦੇ ਨੇ ਕਿ ਜੀ ਮੈਂ ਤਾਂ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰ ਰਿਹਾ ਹਾਂ, ਕਰ ਰਹੇ ਨੇ ਨਹੀਂ ਕਰ ਰਹੇ, ਇਹ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਸਵਾਲ ਨੇ। ਸੋ ਨੌ ਤਰੀਕ ਨੂੰ ਜਿਹੜੀ ਰੈਲੀ ਰੱਖੀ ਹੈ ਸਿੱਧੂ ਨੇ, ਉਹ ਕਹਿੰਦੇ ਜੀ ਬੋੜੀ ਬਾਬਾ ਭੰਡਾਰੀ ਨਜ਼ਦੀਕ ਭਰਵਾਈ ਰੋਡ ਹੁਸ਼ਿਆਰਪੁਰ ਦੇ ਵਿੱਚ ਹੈ, ਉੱਥੇ ਕੋਈ ਕਰਨ ਵਿਕਰਮ ਪੈਲਸ ਹੈ ਜਿੱਥੇ ਇਹ ਰੈਲੀ ਰੱਖੀ ਗਈ ਹੈ। ਦਵਿੰਦਰ ਯਾਦਵ ਇਹਨੂੰ ਕਿਵੇਂ ਲੈਂਦੇ ਹੈ, ਇਹਨੂੰ ਅਨੁਸ਼ਾਸਨਹੀਨਤਾ ਮੰਗਦੇ ਆ ਜਾਂ ਨਹੀਂ ਮੰਨਦੇ, ਸਮਾਂ ਦੱਸੂਗਾ। ਪਰ ਜਿਹੜੀਆਂ ਇਸ ਤਰ੍ਹਾਂ ਦੀਆਂ ਅਲੱਗ ਸੁਰਾਂ ਐਲਾਨਣਾ, ਇਹਦੇ ਨਾਲ ਪਾਰਟੀਆਂ ਦੇ ਨੁਕਸਾਨ ਹੀ ਹੋਇਆ ਕਰਦੇ ਆ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਮੰਤਰੀ ਨੇ ਜੀ ਅਮਨ ਅਰੋੜਾ ਦੇ ਉੱਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸਪੀਕਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਵੀ ਇਹਨਾਂ ਦੀ ਮੈਂਬਰਸ਼ਿਪ ਉਹ ਰੱਦ ਹੋਣੀ ਚਾਹੀਦੀ ਹੈ ਜੀ।
ਦੇਖੋ, ਜਿਹੜੇ ਅਮਨ ਅਰੋੜਾ ਨੇ ਉਹਨਾਂ ਦੀ ਜ਼ਮਾਨਤ ਤੀਹ ਦਿਨ ਵਾਸਤੇ ਜਿਹੜਾ ਸੈਸ਼ਨ ਅਦਾਲਤ ਹੈ ਸੰਗਰੂਰ ਦੀ, ਉਹਨਾਂ ਨੇ ਲੈ ਲਈ ਸੀ। ਇੱਕੀ ਦਸੰਬਰ ਨੂੰ ਇਹ ਉਹਨਾਂ ਨੂੰ ਸੁਨਾਮ ਦੀ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਅਦਾਲਤ ਨੇ ਸਜ਼ਾ ਸੁਣਾਈ ਸੀ। ਇੱਕੀ ਤੋਂ ਲੈ ਕੇ ਇੱਕ ਮਹੀਨਾ ਦਿੱਤਾ ਗਿਆ ਸੀ, ਇਹਦਾ ਮਤਲਬ ਇੱਕੀ ਜਨਵਰੀ ਤੱਕ। ਜੇ ਤੀਹ ਦਿਨ ਦਿੱਤੇ ਆ ਤਾਂ ਕਿਉਂਕਿ ਮਹੀਨਾ ਇਕੱਤੀ ਦਾ ਹੈ ਪਿਛਲਾ, ਫਿਰ ਆਪਾਂ ਇਹ ਮੰਨ ਲਓ ਕਿ ਇੱਕੀ ਨਹੀਂ ਤਾਂ ਵੀਹ ਤੱਕ ਤਾਂ ਹੈਗਾ ਹੀ ਹੈ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਧਾਨ ਸਭਾ ਸਪੀਕਰ ਨੂੰ ਉਹਨਾਂ ਦੀ ਮੈਂਬਰਸ਼ਿਪ ਖਤਮ ਕਰਨ ਲਿਖੇ ਜਾਣ ਤੋਂ ਬਾਅਦ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਐਸ ਸੀ ਅਰੋੜਾ ਨੇ ਪੰਜਾਬ ਸਰਕਾਰ ਨੂੰ ਨੋਟਿਸ ਭੇਜਿਆ ਹੈ। ਉਹਨਾਂ ਨੇ ਦੋ ਹਜ਼ਾਰ ਤੇਰਾਂ ਵਿੱਚ ਲਿੱਲੀ ਥਾਮਸ ਮਾਮਲੇ ਵਿੱਚ ਸੁਪਰੀਮ ਕੋਰਟ ਵੱਲੋਂ ਦਿੱਤੇ ਫੈਸਲੇ ਦਾ ਜ਼ਿਕਰ ਕੀਤਾ ਕਿ ਅਮਨ ਅਰੋੜਾ ਖਿਲਾਫ ਕਾਰਵਾਈ ਕਰਨ ਲਈ ਕਿਹਾ। ਨੋਟਿਸ ਦੀ ਕਾਪੀ ਪੰਜਾਬ ਸਰਕਾਰ ਦੇ ਮੁੱਖ ਸਕੱਤਰ, ਵਿਧਾਨ ਸਭਾ ਦੇ ਸਪੀਕਰ ਨੂੰ ਭੇਜੀ ਗਈ। ਨਹੀਂ ਤਾਂ ਉਹ ਕਹਿੰਦੇ ਕਿ ਜੇ ਕਾਰਵਾਈ ਨਹੀਂ ਕਰਦੇ ਤਾਂ ਉਹ ਸੁਪਰੀਮ ਕੋਰਟ ਦੇ ਵਿੱਚ ਜਾਂ ਹਾਈ ਕੋਰਟ ਦੇ ਵਿੱਚ ਜਨਹਿਤ ਪਟੀਸ਼ਨ ਪਾਉਣਗੇ। ਮੈਂ ਪਹਿਲਾਂ ਦੱਸਿਆ ਕਿ ਪੰਦਰਾਂ ਸਾਲ ਦਾ ਪੁਰਾਣਾ ਇਹਨਾਂ ਦਾ ਪਰਿਵਾਰਕ ਮਾਮਲਾ ਹੈ। ਸ਼ਿਕਾਇਤਕਰਤਾ ਇਹਨਾਂ ਦਾ ਜੀਜਾ ਰਜਿੰਦਰ ਦੀਪਾ ਹੈ। ਤੁਹਾਨੂੰ ਯਾਦ ਹੋਵੇਗਾ ਕਿ Rahul Gandhi ਸਾਹਿਬ ਨੂੰ ਵੀ ਤਾਂ ਗੁਜਰਾਤ ਦੇ ਵਿੱਚ ਇੱਕ ਦੋ ਸਾਲ ਦੀ ਸਜ਼ਾ ਹੋ ਗਈ ਸੀ, ਉਹਨਾਂ ਦਾ ਤਾਂ ਮਿੰਟੋ ਮਿੰਟ ਸਾਰਾ ਕੁਝ ਰੱਦ ਕਰਤਾ ਸੀ। ਪਰ ਇਹਨਾਂ ਨੂੰ ਸੈਸ਼ਨ ਅਦਾਲਤ ਨੇ ਵੀਹ ਜਾਂ ਇੱਕੀ ਤੱਕ ਰਾਹਤ ਹੈ। ਪੰਜ ਅੱਜ ਹੋ ਗਈ, ਸੋਲਾਂ ਕੁ ਦਿਨ ਰਹਿ ਗਏ, ਦੋ ਹਫ਼ਤਿਆਂ ਦਾ ਸਮਾਂ ਬਚਦਾ। ਸੋ ਉਹਨਾਂ ਦੇ ਖਿਲਾਫ ਚਾਰ ਸੌ ਬਵੰਜਾ ਜਿਹੜੀ ਸਭ ਤੋਂ ਖਤਰਨਾਕ ਧਾਰਾ, ਕਿਸੇ ਦੇ ਘਰ 'ਚ ਦਾਖਲ ਹੋ ਕੇ ਝਗੜਾ ਕਰਨਾ, ਇੱਕ ਸੌ ਤਿੰਨ ਸੌ ਤੇਈ ਝਗੜੇ ਦੀ ਧਾਰਾ ਹੈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਕਿ ਉੱਥੇ ਚਾਰ ਜਾਂ ਪੰਜ ਜਾਂ ਇਸ ਤੋਂ ਵੀ ਵੱਧ ਵਿਅਕਤੀ ਦਾਖਲ ਹੋਏ ਨੇ, ਉਦੋਂ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਲੱਗਦੀ ਹੈ। ਜੇ ਚਾਰ ਤੋਂ ਘੱਟ ਹੋਣ ਫਿਰ ਚੌਂਤੀ ਲੱਗਿਆ ਕਰਦੀ ਹੈ ਧਾਰਾ। ਇਹਦੇ ਤਹਿਤ ਉਹਨਾਂ ਨੂੰ ਸਜ਼ਾ ਸੁਣਾਈ ਹੈ ਤੇ ਦੋ ਸਾਲ ਦੀ ਸਜ਼ਾ ਸ਼ਾਇਦ ਇਹਨਾਂ ਨੂੰ ਸੁਣਾਈ ਹੈ। ਲਿੱਲੀ ਥਾਮਸ ਮਾਮਲੇ ਦੇ ਫੈਸਲੇ ਅਨੁਸਾਰ ਕਾਰਵਾਈ ਕੀਤੀ ਜਾਣੀ ਬਣਦੀ ਹੈ ਤੇ ਮੇਰਾ ਖਿਆਲ ਹੈ ਕਿ ਵੀਹ ਦਸੰਬਰ ਤੋਂ ਬਾਅਦ ਅਮਨ ਅਰੋੜਾ ਵੀ ਅਣਜਾਣ ਨਹੀਂ ਤੇ ਸਰਕਾਰ ਤੇ ਇਹਨਾਂ ਤੋਂ ਜਵਾਬ ਹੁਣ ਮੰਗ ਲਿਆ ਗਿਆ।
ਜੀ। ਬੀਜੇਪੀ ਪ੍ਰਧਾਨ ਨੇ ਜੀ ਸੁਨੀਲ ਕੁਮਾਰ ਜਾਖੜ ਵੱਲੋਂ ਕਿਹਾ ਗਿਆ ਕਿ ਅਸੀਂ ਲੋਕ ਸਭਾ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਜਿੱਤ ਪ੍ਰਾਪਤ ਕਰਾਂਗੇ।
ਦੇਖੋ, ਸੁਨੀਲ ਜਾਖੜ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਨੇ। ਉਹਨਾਂ ਵੱਲੋਂ ਇਹ ਕਹਿਣਾ ਕਿ ਅਸੀਂ ਚੋਣ ਲੜਾਂਗੇ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿੱਤ ਪ੍ਰਾਪਤ ਕਰਨਗੇ, ਇਹਦਾ ਮਤਲਬ ਇਹ ਹੈ ਜਿਵੇਂ ਕਾਂਗਰਸ ਨੇ ਦੋ ਟੁੱਕ ਕਹਿਤਾ ਸੂਬੇ ਵਾਲੀ ਨੇ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਕੋਈ ਸਮਝੌਤਾ ਨਹੀਂ ਕਰਨਾ, ਇਹਦਾ ਮਤਲਬ ਇਹ ਹੋਇਆ ਕਿ ਭਾਰਤੀ ਜਨਤਾ ਪਾਰਟੀ ਵੀ ਕਹਿ ਰਹੀ ਹੈ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜਾਂਗੇ।
ਇਹਦਾ ਮਤਲਬ ਅਕਾਲੀ ਵੱਖਰੇ ਲੜਨਗੇ, ਆਮ ਆਦਮੀ ਪਾਰਟੀ ਵੱਖਰੀ ਲੜੇਗੀ। ਅਕਾਲੀ ਦਲ ਦਾ ਸਮਝੌਤਾ ਹੈ ਬਹੁਜਨ ਸਮਾਜ ਪਾਰਟੀ ਦੇ ਨਾਲ। ਇਹਦਾ ਮਤਲਬ ਇਹ ਹੋ ਗਿਆ ਜੇ ਇਹ ਸਾਰੀਆਂ ਧਿਰਾਂ ਪ੍ਰਮੁੱਖ ਤੌਰ ਤੇ ਕੱਲੀਆਂ ਕੱਲੀਆਂ ਲੜਦੀਆਂ ਨੇ ਤਾਂ ਪੰਜਾਬ ਦੇ ਵਿੱਚ ਚੌਧਿਰਾ ਲੋਕ ਸਭਾ ਦੀਆਂ ਚੋਣਾਂ ਦਾ ਮੁਕਾਬਲਾ ਹੋ ਸਕਦਾ ਹੈ। ਤੇ ਜਾਖੜ ਸਾਹਿਬ ਕਿਉਂਕਿ ਕੱਲ ਗੱਲਬਾਤ ਕਰ ਰਹੇ ਸਨ, ਪੰਜਾਬ ਦੇ ਇੰਚਾਰਜ ਵਿਜੇ ਰੂਪਾਨੀ ਸਾਬਕਾ ਮੁੱਖ ਮੰਤਰੀ ਗੁਜਰਾਤ ਉਹ ਪਹੁੰਚੇ ਹੋਏ ਸੀ, ਉਹ ਵੀ ਮੀਟਿੰਗ ਦੀ ਦੇ ਵਿੱਚ ਸੁਸ਼ੋਭਿਤ ਸੀ। ਸੋ ਜਾਖੜ ਸਾਹਿਬ ਵੱਲੋਂ ਇਹ ਕਹਿਣਾ, ਦੂਜੇ ਪਾਸੇ ਜਿਹੜਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਇਹਨਾਂ ਦਾ ਕੀ ਸਟੈਂਡ ਹੋਏਗਾ? ਫਿਰ ਤਾਂ ਇਹੋ ਹੀ ਹੈ ਕਿ ਚਾਰੋਂ ਇਕੱਲੇ ਇਕੱਲੇ ਲੜਨਗੇ। ਲੋਕ ਸਭਾ ਦੀ ਚੋਣ ਜਦੋਂ ਜਲੰਧਰ ਦੀ ਲੜੀ ਇਹਨਾਂ ਨੇ ਉਪ ਚੋਣ, ਉੱਥੇ ਉਮੀਦਵਾਰ ਦਾ ਉਧਾਰਾ ਕਾਂਗਰਸ ਤੋਂ ਲਿਆ। ਕੀ ਇਹਨਾਂ ਨੂੰ ਆਪਣੇ ਉਮੀਦਵਾਰ ਹੈ ਜਾਂ ਤੀਰ ਤੁੱਕੇ ਦੇ ਨਾਲ ਦੂਜੀਆਂ ਪਾਰਟੀਆਂ ਤੋਂ ਹੀ ਉਮੀਦਵਾਰ ਲਏ ਜਾਣਗੇ, ਸਮਾਂ ਦੱਸੇਗਾ। ਪਰ ਉਹ ਜਿਵੇਂ ਕਹਿ ਰਹੇ ਆ ਕਿ ਹਾਲਾਂਕਿ ਆਮ ਆਦਮੀ ਪਾਰਟੀ ਦੇ ਕਈ ਆਗੂਆਂ ਨੇ ਕਹਿਣਾ ਕਿ ਸਾਡਾ ਤਕਰੀਬਨ ਤਕਰੀਬਨ ਨਿਬੜ ਚੁੱਕਿਆ, ਕਿਉਂਕਿ ਇੰਡੀਆ ਗੱਠਜੋੜ ਦਾ ਹਿੱਸਾ ਆਮ ਆਦਮੀ ਪਾਰਟੀ ਵੀ ਸ਼ਾਮਲ ਹੈ।
ਜੀ ਢਿੱਲੋਂ ਸਾਹਿਬ, ਜਿੱਥੇ ਪੰਜਾਬ ਸਰਕਾਰ ਲਗਾਤਾਰ ਨੱਥ ਪਾ ਰਹੀ ਹੈ ਕਰਪਸ਼ਨ ਨੂੰ ਲੈ ਕੇ, ਉੱਥੇ ਹੁਣ ਵਿਜੀਲੈਂਸ ਤੇ ਥਾਣਿਆਂ ਦੇ ਵਿੱਚ ਹੈ ਕੈਮਰੇ ਲਗਾਏ ਜਾਣਗੇ ਜੀ।
ਦੇਖੋ, ਕੈਮਰੇ ਪਹਿਲਾਂ ਵੀ ਤਾਂ ਥਾਣਿਆਂ ਨੂੰ ਕਿਹਾ ਕਿ ਤੁਸੀਂ ਹਵਾਲਾਤਾਂ ਦੇ ਸਾਹਮਣੇ ਕੈਮਰੇ ਲਵਾਓ। ਉਹ ਜਿਹੜੀ ਜਲੰਧਰ ਵਾਲੀ ਘਟਨਾ ਵਾਪਰੀ ਸੀ, ਉੱਥੇ ਕੈਮਰੇ ਲੱਗੇ ਹੋਏ ਸੀ ਪਰ ਕੈਮਰੇ ਚੱਲਦੇ ਨਹੀਂ। ਉਹਦਾ ਜਵਾਬਦੇਹ ਕੌਣ ਹੈ? ਥਾਣਿਆਂ ਦੇ ਵਿੱਚ ਜਿੱਥੇ ਲੋਕਾਂ ਨਾਲ ਤੇ ਤਸ਼ੱਦਦ ਕੀਤਾ ਜਾਂਦਾ ਹੈ, ਉੱਥੇ ਕੈਮਰੇ ਲੱਗੇ ਹੈ। ਬਹੁਤ ਸਾਰੇ ਥਾਣਿਆਂ ਦੇ ਵਿੱਚ ਬੰਦਿਆਂ ਨੂੰ ਇੰਟਰੋਗੇਟ ਕਰਨ ਵਾਸਤੇ ਆਮ ਤੌਰ ਤੇ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਕੁਆਟਰ ਹੈ ਉੱਥੇ ਲੈ ਜਾਂਦੇ ਆ। ਥਾਣਿਆਂ 'ਚ ਕਹਿਤਾ ਕਿ ਸੀਆਈਏ ਸਟਾਫ ਦੇ ਵਿੱਚ ਵੀ ਲੱਗਣਗੇ। ਇਸ ਕਰਕੇ ਮੈਂ ਮਹਿਸੂਸ ਕਰਦਾ ਕਿ ਥਾਣੇ ਦੇ ਵਿੱਚ ਕੈਮਰੇ ਲਾਓ, ਵਿਜੀਲੈਂਸ ਲਾਓ ਕਹਿੰਦੇ, ਕਿਉਂਕਿ ਪਲ ਪਲ ਦੀ ਜਾਣਕਾਰੀ ਵਿਜੀਲੈਂਸ ਦੇ ਦਫ਼ਤਰਾਂ ਤੇ ਥਾਣਿਆਂ ਦੇ ਵਿੱਚ ਜਿਹੜੇ ਹੈ ਉੱਥੇ ਇਹ ਸੀਸੀਟੀਵੀ ਕੈਮਰੇ ਲਾਏ ਜਾਣੇ ਨੇ ਕਿ ਕਰਪਸ਼ਨ ਨਾ ਹੋਵੇ। ਇਹ ਹਿੰਦੁਸਤਾਨੀ ਹੈ, ਪੰਜਾਬੀ ਹੈ, ਅਸਲ ਤਰੀਕੇ ਦੇ ਮੁਕਾਬਲੇ ਇੱਕ ਵੱਖਰੇ ਕਿਸਮ ਦਾ ਤਰੀਕਾ ਪਲ ਪਲ ਦੇ ਵਿੱਚ ਲੱਭ ਲੈਂਦੇ ਆ। ਸਰਕਾਰ ਨੇ ਕਦਮ ਚੱਕਿਆ, ਕਦਮ ਚੰਗਾ, ਮਾੜਾ ਨਹੀਂ, ਪਰ ਇਹਦੇ ਵਿੱਚ ਜਿੱਥੇ ਜਿੱਥੇ ਖਰਾਬੀਆਂ ਨੇ, ਊਣਤਾਈਆਂ ਨੇ, ਉਹਨਾਂ ਦਾ ਖਿਆਲ ਰੱਖਿਆ ਜਾਵੇ।
ਜੀ ਢਿੱਲੋਂ ਸਾਹਿਬ, ਜਿਨ੍ਹਾਂ ਨੇ ਘੋੜੇ ਰੱਖੇ ਨੇ, ਪੰਜਾਬ ਸਰਕਾਰ ਵੱਲੋਂ ਵੱਡੀ ਖੁਸ਼ਖਬਰੀ ਦਿੱਤੀ। ਕਹਿੰਦੇ ਮਾਘੀ ਦੇ ਮੇਲੇ ਦੇ ਉੱਤੇ ਘੋੜਿਆਂ ਨੂੰ ਲੈ ਕੇ ਜੋ ਗਤੀਵਿਧੀਆਂ ਨੇ ਉਹ ਉਹਨਾਂ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ
ਮਾਘੀ ਦੇ ਉੱਤੇ ਹਰ ਸਾਲ ਪਸ਼ੂ ਧਨ ਮੇਲਾ ਲੱਗਦਾ ਹੈ
ਜੀ।
ਮਾਘੀ ਸਾਨੂੰ ਸਾਰਿਆਂ ਨੂੰ ਪਤਾ ਕਿ ਲੋਹੜੀ ਤੋਂ ਅਗਲੇ ਦਿਨ ਪੋਹ ਦਾ ਆਖਰੀ ਦਿਨ ਤੇ ਫਿਰ ਉਸ ਤੋਂ ਬਾਅਦ ਮਾਘ ਚੜ੍ਹਦਾ ਹੈ।
ਜੀ।
ਸਾਰਿਆਂ ਨੂੰ ਪਤਾ ਕਿ ਜਿਹੜੇ ਚਾਲੀ ਸਿੰਘ, ਜਿਨ੍ਹਾਂ ਦੇ ਵਿੱਚ ਮਹਾ ਸਿੰਘ ਤੇ ਹੋਰ ਸਨ, ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ, ਲਿਖ ਕੇ ਚਲੇ ਗਏ। ਜਦੋਂ ਘਰਾਂ 'ਚ ਗਏ ਤਾਂ ਸਿੰਘਣੀਆਂ ਨੇ ਲਲਕਾਰਿਆ, ਖਾਸ ਕਰ ਜੇ ਮੈਂ ਭੁੱਲਦਾ ਨਾ ਹੋਵਾਂ, ਮੈਨੂੰ ਪਹਿਲੇ ਹੀ ਮਾਫ ਕਰ ਦਿਓ, ਉਹਨਾਂ ਚੋਂ ਬੀਬੀ ਭਾਨੀ, ਕੁਝ ਸਾਡੀਆਂ ਸਿੰਘਣੀਆਂ ਨੇ ਉਹਨਾਂ ਨੂੰ ਲਲਕਾਰਿਆ ਕਿ ਤੁਸੀਂ ਪਾਓ ਚੂੜੀਆਂ, ਗੁਰੂ ਸਾਹਿਬ ਦੇ ਨਾਲ ਲੜਾਈ ਲੜਨ ਵਾਸਤੇ ਅਸੀਂ ਜਾਵਾਂਗੇ। ਮਾਈ ਭਾਗੋ ਵਰਗੀਆਂ ਬਹੁਤ ਦਾ ਨਾਂ ਇਤਿਹਾਸ ਦੇ ਵਿੱਚ ਆਉਂਦਾ ਹੈ।
ਜੀ
ਇੱਥੇ ਮੈਂ ਥੋੜ੍ਹਾ ਜਿਹਾ ਸੰਗਤ ਤੋਂ ਮਾਫੀ ਚਾਹਾਂਗਾ ਕਿ ਜੇ ਮੈਂ ਗਲਤ ਕਹਿ ਗਿਆ ਹੋਵਾਂ ਤਾਂ ਮੈਨੂੰ ਉਹ ਸਿੰਘਣੀਆਂ ਜਿਨ੍ਹਾਂ ਨੇ ਕਈ ਵਾਰੀ ਦਿਮਾਗ ਚੋਂ ਵਿਸਰ ਜਾਂਦਾ ਹੈ, ਜਿਨ੍ਹਾਂ ਨੇ ਉਹਨਾਂ ਨੂੰ ਲਲਕਾਰਿਆ ਕਿ ਆ ਚੱਕੋ ਚੂੜੀਆਂ, ਘਰਾਂ 'ਚ ਬੈਠੋ। ਉਹਨਾਂ ਦੀ ਲਲਕਾਰ ਤੋਂ ਬਾਅਦ ਉਹਨਾਂ ਨੇ ਜਦੋਂ ਇਹਨਾਂ ਦੀ ਜ਼ਮੀਰ ਨੂੰ ਹਲੂਣਿਆ, ਉਸ ਤੋਂ ਬਾਅਦ ਫਿਰ ਇਹ ਸੱਜਣ ਜਿਹੜੇ ਸਿੰਘ ਸੀ ਇਹ ਵਾਪਸ ਆ ਗਏ।
ਜੀ
ਇਹਨਾਂ ਨੇ ਖਦਰਾਣੇ ਦੀ ਢਾਬ, ਜਿਹਨੂੰ ਅੱਜ ਕੱਲ੍ਹ ਮੁਕਤਸਰ ਸਾਹਿਬ ਦਾ ਨਾਂ ਆ, ਉੱਥੇ ਜਾ ਕੇ ਮੁਗਲਾਂ ਦੇ ਨਾਲ ਯੁੱਧ ਕੀਤਾ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੂੰ ਜਦੋਂ ਗੁਰੂ ਸਾਹਿਬ ਉੱਥੇ ਪਹੁੰਚੇ ਤਾਂ ਉਹ ਕਿੱਡੇ ਜਾਨੀ ਜਾਨ ਸਨ। ਇਹ ਸਿਸਕ ਰਹੇ ਸਨ, ਕਈ ਸ਼ਹਾਦਤਾਂ ਪ੍ਰਾਪਤ ਕਰ ਗਏ ਸਨ। ਮਾਈ ਭਾਗੋ ਹੀ ਸੀਗੇ ਉਹ।
ਜੀ।
ਸੋ ਮਹਾ ਸਿੰਘ ਅਜੇ ਸੀ ਉਹਨਾਂ ਦਾ, ਆਪਣੇ ਪੱਟਾਂ ਤੇ ਸਿਰ ਰੱਖ ਕੇ ਉਹਨਾਂ ਨੂੰ ਕਿਹਾ ਕਿ ਹਾਂ ਮਹਾ ਸਿਆਂ, ਕਹਿੰਦਾ ਗੁਰੂ ਸਾਹਿਬ ਸਭ ਤੋਂ ਬਹੁਤ ਵੱਡੀ ਗਲਤੀ ਹੋ ਗਈ, ਸਾਨੂੰ ਕੋਈ ਅੱਗੇ ਨਹੀਂ ਜਾਣ ਦੇ ਰਿਹਾ ਤੇ ਤੁਸੀਂ ਕਿਰਪਾ ਕਰੋ ਜਿਹੜਾ ਬੇਦਾਵਾ ਅਸੀਂ ਤੁਹਾਨੂੰ ਲਿਖ ਕੇ ਗਏ ਸੀ ਉਹ ਪਾੜ ਦਿਓ।
ਜੀ।
ਤੇ ਗੁਰੂ ਸਾਹਿਬ ਨੇ ਟੁੱਟੀ ਗੰਢੀ ਜੋੜੀ ਸੀ ਉਦੋਂ, ਤੇ ਉਹ ਉਹਨਾਂ ਦੇ ਕਮਰ ਕੱਸੇ ਦੇ ਵਿੱਚ ਸੀ ਬੇਦਾਵਾ, ਉਹਨਾਂ ਦੇ ਸਾਹਮਣੇ ਪਾੜਤਾ। ਇਸ ਇਤਿਹਾਸਕ ਜਗ੍ਹਾ ਨੂੰ ਅਸੀਂ ਮਨਾਉਂਦੇ ਹਾਂ। ਉੱਥੇ ਫਿਰ ਪਹਿਲਾਂ ਨਾ ਇੱਕ ਬਿਮਾਰੀ ਚੱਲ ਪਈ ਸੀਗੀ, ਉਹ ਬਿਮਾਰੀ ਦਾ ਨਾਂ ਹੈਗਾ ਜੀ ਜ਼ੂਨੋਟਿਕ ਗਲੈਂਡਰਜ।
ਜੀ।
National Action Plan for Glanders, Bharat ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਮਈ ਦੇ ਵਿੱਚ ਇਹਨਾਂ ਪਸ਼ੂ ਧਨ ਦੇ ਮੇਲਿਆਂ ਤੇ ਪਾਬੰਦੀ ਲਾਤੀ ਸੀ, ਲੇਕਿਨ ਪੰਜਾਬ ਦੀ ਸਰਕਾਰ ਨੇ ਹੁਣ ਇਹ ਵਾਪਸ ਲੈ ਲਈ ਹੈ। ਨੌ ਜਨਵਰੀ ਤੋਂ ਲੈ ਕੇ ਸੋਲਾਂ ਜਨਵਰੀ ਤੱਕ ਇੱਕ ਹਫ਼ਤਾ, ਇੱਕ ਸਪਤਾਹ ਮੁਕਤਸਰ ਦੀ ਧਰਤੀ ਦੇ ਉੱਤੇ ਇਹ ਘੋੜਿਆਂ ਦਾ ਜਿਹੜਾ ਉਹ ਦੁਬਾਰਾ ਹੋਵੇਗਾ ਜੀ।
ਜੀ। ਢਿੱਲੋਂ ਸਾਹਿਬ, ਸਵਾਤੀ ਮਾਲੀਵਾਲ ਨੂੰ ਮਿਲੇਗੀ ਰਾਜ ਸਭਾ ਦੀ ਟਿਕਟ, ਨਾਲ ਹੀ ਤਿੰਨ ਹੋਰ ਉਮੀਦਵਾਰ ਨੇ ਐਲਾਨ ਦਿੱਤੇ ਗਏ ਨੇ ਦਿੱਲੀ ਵੱਲੋਂ ਜੀ।
ਇੱਕੋ ਹੀ ਐਲਾਨਿਆ ਜੀ, ਦੋ ਤਾਂ ਪੁਰਾਣੇ ਹੀ ਨੇ।
ਜੀ।
ਸਵਾਤੀ ਮਾਲੀਵਾਲ ਇਸ ਵੇਲੇ ਉੱਥੋਂ ਦੇ ਜਿਹੜੇ ਇਸਤਰੀ ਕਮਿਸ਼ਨ ਹੈ ਉਹਦੇ ਪ੍ਰਧਾਨ ਨੇ।
ਉਹਨਾਂ ਨੂੰ ਸਰਕਾਰ ਨੇ ਰਾਜ ਸਭਾ ਵਿੱਚ ਭੇਜਣ ਦਾ ਫੈਸਲਾ ਕਰ ਲਿਆ ਸੁਸ਼ੀਲ ਕੁਮਾਰ ਗੁਪਤਾ ਦੀ ਥਾਂ। ਸੋ ਇਸ ਤੋਂ ਇਲਾਵਾ ਦੋ ਜਿਹੜੇ ਹੋਰ ਨੇ, ਇੱਕ ਸੰਜੇ ਸਿੰਘ, ਉਹ ਜੇਲ੍ਹ ਤੋਂ ਚੋਣ ਲੜਨਗੇ, ਅਤੇ ਇੱਕ ਹੋਰ ਸੰਜੇ ਸਿੰਘ ਦੇ ਨਾਲ ਨਾਲ ਇੱਕ ਹੋਰ ਨੇ ਮਿਸਟਰ ਗੁਪਤਾ, ਉਹ ਵੀ ਸੁਸ਼ੀਲ ਕੁਮਾਰ ਗੁਪਤਾ ਨੂੰ ਤਾਂ ਕਹਿਤਾ ਕਿ ਉਹਨਾਂ ਦੀ ਥਾਂ ਤੇ ਇਹਨਾਂ ਨੂੰ ਟਿਕਟ ਦੇਤੀ ਹੈ। ਇਹ ਸੰਜੇ ਸਿੰਘ ਜਿਉਂ ਦੀ ਤਿਉਂ ਨੇ। ਇਸੇ ਤਰ੍ਹਾਂ ਇੱਕ ਹੋਰ ਨੇ ਜਿਹੜੇ ਉਹ ਤਿੰਨ ਬਣਦੇ ਨੇ ਉੱਥੇ, ਉਹਨਾਂ ਨੂੰ ਇਹਨਾਂ ਨੇ ਰਾਜ ਸਭਾ ਵਿੱਚ ਭੇਜਣ ਦਾ ਫੈਸਲਾ ਕੀਤਾ। ਦੂਜੇ ਹੈਗੇ ਨੇ ਐਨ ਡੀ ਗੁਪਤਾ ਉਹਨਾਂ ਨੂੰ ਨਾਲ ਭਾਵ ਐਨ ਡੀ ਗੁਪਤਾ, ਸੰਜੇ ਸਿੰਘ ਤੇ ਸ਼ਵਾਤੀ ਮਾਲੀਵਾਲ ਜਿਹੜੇ ਉੱਥੋਂ ਦੇ ਔਰਤ ਕਮਿਸ਼ਨ ਦੇ ਚੇਅਰਪਰਸਨ ਨੇ, ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਣ ਦਾ ਫੈਸਲਾ ਕਰ ਲਿਆ।
ਜੀ,
ਇਸ ਕਰਕੇ ਇਹ ਜਿਹੜੀ ਚੋਣ ਹੈ ਉੱਨੀ ਜਨਵਰੀ ਨੂੰ ਹੋਣ ਜਾ ਰਹੀਆਂ ਨੇ, ਤੇ ਫਿਰ ਰਾਜ ਸਭਾ ਦੇ ਵਿੱਚ ਇਹ ਲੋਕ ਉਸ ਵੇਲੇ, ਕਿਉਂਕਿ ਦਿੱਲੀ ਵਾਲਿਆਂ ਦਾ ਸਮਾਂ ਖਤਮ ਹੋ ਗਿਆ ਸੀ ਰਾਜ ਸਭਾ ਦੀ ਕਾਰਜਕਾਲ ਦਾ, ਇਸ ਕਰਕੇ ਕਈਆਂ ਨੂੰ ਦੁਬਾਰਾ ਉਸੇ ਥਾਂ ਦੇ ਉੱਤੇ ਬਣਾ ਦਿੱਤਾ ਗਿਆ।
ਜੀ। ਸੋ ਢਿੱਲੋਂ ਸਾਹਿਬ, ਨਾਲ ਹੀ ਗੱਲ ਕਰਦੇ ਹਾਂ ਮਾਘੀ ਦੇ ਮੇਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਸਿਆਸੀ ਮੰਚ ਲਗਾਇਆ ਜਾਏਗਾ, ਉੱਥੇ ਕਿਹਾ ਜਾ ਰਿਹਾ ਕਿ ਸੁਖਦੇਵ ਸਿੰਘ ਢੀਂਡਸਾ ਵਾਪਸੀ ਕਰ ਸਕਦੇ ਨੇ।
ਦੇਖੋ, ਕਰ ਸਕਦੇ ਆ ਨਹੀਂ ਕਰ ਸਕਦੇ ਪਤਾ ਨਹੀਂ। ਦਸ ਜਨਵਰੀ ਤੱਕ ਜਿਹੜੀ ਢੀਂਡਸਾ ਸਾਹਿਬ ਨੇ ਕਮੇਟੀ ਬਣਾਈ ਆ ਜਸਟਿਸ ਨਿਰਮਲ ਸਿੰਘ ਧਾਲੀਵਾਲ ਦੀ ਅਗਵਾਈ ਵਿੱਚ,
ਜੀ,
ਉਹ ਕਮੇਟੀ ਲਗਾਤਾਰ ਇਸ ਗੱਲ ਦੇ ਉੱਤੇ ਕੰਮ ਕਰ ਰਹੀ ਹੈ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਵਰਕਰਾਂ ਨਾਲ ਗੱਲ ਕੀਤੀ ਜਾਵੇ। ਪਹਿਲਾਂ ਉਹਨਾਂ ਨੇ ਰਿਪੋਰਟ ਪੇਸ਼ ਕਰਨੀ ਹੈ ਕਿ ਇਹ ਇਕੱਠੇ ਹੋ ਕੇ ਜਾਂਦੇ ਆ ਨਹੀਂ ਜਾਂਦੇ, ਉਹ ਸਾਰੇ ਮਸਲੇ ਹੱਲ ਹੋ ਗਏ ਨਹੀਂ ਹੋ ਗਏ। ਕੀ ਭਾਰਤੀ ਜਨਤਾ ਪਾਰਟੀ, ਜੇ ਤਾਂ ਢੀਂਡਸਾ ਸਾਹਿਬ ਚਲੇ ਗਏ ਚੌਦਾਂ ਤਰੀਕ ਨੂੰ ਤਾਂ ਇਹ ਸਮਝ ਲਓ ਬਾਹਰ ਜੋ ਮਰਜ਼ੀ ਕਰਦੇ ਫਿਰਦੇ ਆ, ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਨੇ ਇਸ਼ਾਰਾ ਕੀਤਾ, ਉਹਨਾਂ ਦੇ ਇਸ਼ਾਰੇ ਤੇ ਚੱਲੇ ਨੇ।
ਜੀ,
ਪਰ ਜਿਹੜਾ ਰਾਜੋਆਣਾ ਮਾਮਲੇ ਦੇ ਵਿੱਚ ਰਾਜੋਆਣਾ ਨੇ ਚਿੱਠੀ ਲਿਖੀ ਹੈ ਗ੍ਰਹਿ ਮੰਤਰੀ ਨੂੰ ਕਿ ਤੁਹਾਡਾ ਤਰਾਜੂ ਖੱਬਾ ਸੱਜਾ ਤੋਲਦਾ ਹੈ ਉਹ ਕਾਫੀ ਸਖਤੀ ਵਾਲੀ ਹੈ।
ਜੀ,
ਤੇ ਜਿਹੜਾ ਜਵਾਬ ਦਿੱਤਾ ਸੀ ਬੀਬੀ ਹਰਸਿਮਰਤ ਕੌਰ ਨੂੰ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਨੇ ਉਹ ਵੀ ਚਰਚਾ ਦਾ ਵਿਸ਼ਾ ਹੈਗਾ।
ਗ੍ਰਹਿ ਮੰਤਰੀ ਜੀ,
ਜੇ ਇਹ ਸਾਰਾ ਕੁਝ ਹੋ ਗਿਆ, ਇਹਦਾ ਮਤਲਬ ਇਹ ਸਮਝੋ ਕਿ ਭਾਰਤੀ ਜਨਤਾ ਪਾਰਟੀ ਹੀ ਇਹਨਾਂ ਨੂੰ ਇਕੱਠੇ ਹੋਣ ਵਾਸਤੇ ਕਹਿ ਰਹੀ
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।